ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਬਣਾਵਾਂਗੇ ਅਸੀਂ ਬੜੇ ਛੋਟੂ ਛੋਟੂ ਜਿਹੇ ਮਿਨੀ ਸਮੋਸੇ। ਬਿਲਕੁਲ ਬਾਜ਼ਾਰ ਵਰਗੇ ਖ਼ਸਤਾ ਸਮੋਸੇ ਬਣਾਵਾਂਗੇ। ਘਰ ਵਿੱਚ ਸਮੋਸੇ ਬਣਾਉਣਾ ਕੋਈ ਵੀ ਔਖਾ ਕੰਮ ਨਹੀਂ ਹੈ, ਬੜੀ ਆਸਾਨੀ ਨਾਲ ਬਣ ਜਾਂਦੇ ਨੇ। ਤੇ ਜੇ ਤੁਹਾਨੂੰ ਇਹ ਰੈਸਪੀ ਪਸੰਦ ਆਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸਭ ਤੋਂ ਪਹਿਲਾਂ ਇੱਥੇ ਇੰਸਟੈਂਟ ਗੁੜ ਦੀ ਚਟਨੀ ਬਣਾਵਾਂਗੇ। ਬਹੁਤ ਜਲਦੀ ਬਣ ਜਾਏਗੀ ਇਹ ਚਟਨੀ। 1 ਕੱਪ ਗੁੜ ਲਵਾਂਗੇ। ਗੁੜ ਨੂੰ ਛੋਟਾ ਛੋਟਾ ਕੱਟ ਕੇ ਉਹਦੇ ਵਿੱਚ 2 ਕੱਪ ਗਰਮ ਕੀਤਾ ਹੋਇਆ ਪਾਣੀ ਪਾ ਦਾਂਗੇ ਤੇ ਇਹਨੂੰ ਮਿਕਸ ਕਰਕੇ 10 ਮਿੰਟ ਲਈ ਸਾਈਡ ਤੇ ਰੱਖ ਦਾਂਗੇ। ਹੁਣ ਇੱਥੇ ਸਮੋਸਿਆਂ ਵਾਸਤੇ ਡੋ ਤਿਆਰ ਕਰਾਂਗੇ। 1 ਕੱਪ ਅਸੀਂ ਇੱਥੇ ਮੈਦਾ ਲਵਾਂਗੇ। ਤੁਸੀਂ ਇੱਥੇ ਆਟੇ ਦਾ ਵੀ ਯੂਜ਼ ਕਰ ਸਕਦੇ ਹੋ ਜਾਂ ਫਿਰ ਤੁਸੀਂ ਅੱਧਾ ਕੱਪ ਆਟਾ ਤੇ ਅੱਧਾ ਕੱਪ ਮੈਦਾ ਵੀ ਇਹਦੇ ਵਿੱਚ ਯੂਜ਼ ਕਰ ਸਕਦੇ ਹੋ। ਹੁਣ ਪਾ ਦਾਂਗੇ ਇਹਦੇ ਵਿੱਚ ਅੱਧਾ ਚਮਚ ਜਵੈਣ ਦਾ। ਜਵੈਣ ਨੂੰ ਹੱਥਾਂ ਨਾਲ ਕ੍ਰਸ਼ ਕਰਕੇ ਪਾਵਾਂਗੇ। 1/4 ਚਮਚ ਨਮਕ ਤੇ 1 ਚਮਚ ਪਾ ਦਾਂਗੇ ਦੇਸੀ ਘਿਓ ਦਾ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਟੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਇੱਥੇ ਤੇਲ ਦਾ ਵੀ ਯੂਜ਼ ਕਰ ਸਕਦੇ ਹੋ, ਪਰ ਘਿਓ ਪਾਉਣ ਨਾਲ ਸਮੋਸੇ ਜ਼ਿਆਦਾ ਖਸਤਾ ਬਣਦੇ ਨੇ। ਇੱਥੇ ਅਸੀਂ ਚੰਗੀ ਤਰ੍ਹਾਂ ਮੈਦੇ ਨੂੰ ਘਿਓ ਦੇ ਨਾਲ ਮਿਕਸ ਕਰ ਲਿਆ ਹੈ। ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਗੁੰਨ ਲਾਂਗੇ। ਇੱਥੇ ਅਸੀਂ ਸਖਤ ਆਟਾ ਗੁੰਨ ਕੇ ਤਿਆਰ ਕਰਾਂਗੇ। ਆਟਾ ਬਿਲਕੁਲ ਵੀ ਸੌਫਟ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਸਮੋਸੇ ਵੀ ਸੌਫਟ ਬਣਨਗੇ। ਇਹ ਦੇਖੋ, ਅਸੀਂ ਸਖਤ ਜਿਹਾ ਆਟਾ ਗੁੰਨ ਕੇ ਤਿਆਰ ਕਰ ਲਿਆ ਹੈ। ਚੰਗੀ ਤਰ੍ਹਾਂ ਮੁੱਕੀ ਦੇ ਕੇ ਇਹਨੂੰ ਅਸੀਂ ਗੁੰਨਾਂਗੇ। ਇਹਨੂੰ 10 ਮਿੰਟ ਵਾਸਤੇ ਅਸੀਂ ਰੈਸਟ ਲਈ ਰੱਖਾਂਗੇ ਤੇ ਓਨੀ ਦੇਰ ਅਸੀਂ ਚਟਨੀ ਬਣਾ ਲਾਂਗੇ ਤੇ ਨਾਲ ਹੀ ਅਸੀਂ ਸਮੋਸਿਆਂ ਲਈ ਸਟਫਿੰਗ ਤਿਆਰ ਕਰਾਂਗੇ। ਚਟਨੀ ਸਾਡੀ ਇੱਥੇ 5 ਮਿੰਟ 'ਚ ਹੀ ਤਿਆਰ ਹੋ ਜਾਏਗੀ। ਜਿਹੜਾ ਅਸੀਂ ਗੁੜ ਭਿਉਂ ਕੇ ਰੱਖਿਆ ਸੀ, ਉਹਨੂੰ ਇੱਕ ਪੈਨ ਵਿੱਚ ਪਾ ਦਾਂਗੇ ਤੇ ਜਦੋਂ ਉਹਨੂੰ ਬੋਇਲ ਆ ਜਾਵੇ, ਉਹਦੇ ਵਿੱਚ ਪਾਵਾਂਗੇ 3 ਚਮਚ ਆਮਚੂਰ ਦੇ ਤੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਕੁਝ ਮਸਾਲੇ ਪਾਵਾਂਗੇ। 1/4 ਚਮਚ ਪਾਵਾਂਗੇ ਨਮਕ, ਥੋੜ੍ਹਾ ਜਿਹਾ ਕਾਲਾ ਨਮਕ, ਅੱਧਾ ਚਮਚ ਪਾ ਦਾਂਗੇ ਕਸ਼ਮੀਰੀ ਲਾਲ ਮਿਰਚ ਦਾ। ਇਹਨਾਂ ਨੂੰ ਮਸਾਲਿਆਂ ਨੂੰ ਵੀ ਚੰਗੀ ਤਰ੍ਹਾਂ ਪਾਣੀ ਵਿੱਚ ਮਿਕਸ ਕਰ ਲਾਂਗੇ। ਤੇ ਹੁਣ ਚਟਨੀ ਨੂੰ ਥੋੜ੍ਹਾ ਜਿਹਾ ਗਾੜ੍ਹਾ ਕਰਨ ਲਈ ਅਸੀਂ ਇੱਥੇ ਪਾਵਾਂਗੇ 1 ਚਮਚ ਕੌਰਨ ਸਟਾਰਚ ਦਾ। 3-4 ਚਮਚ ਪਾਣੀ ਵਿੱਚ 1 ਚਮਚ ਕੌਰਨ ਸਟਾਰਚ ਦਾ ਪਾ ਕੇ ਮਿਕਸ ਕਰਕੇ ਇਹਦੇ ਵਿੱਚ ਐਡ ਕਰ ਦਾਂਗੇ। ਤੁਸੀਂ ਇਹਦੀ ਜਗ੍ਹਾ ਅਰਾਰੋਟ ਵੀ ਲੈ ਸਕਦੇ ਹੋ। 2 ਮਿੰਟ ਲਈ ਮਿਕਸ ਕਰਾਂਗੇ ਤੇ ਸਾਡੀ ਚਟਨੀ ਤਿਆਰ ਹੈ। ਗੈਸ ਆਫ ਕਰ ਦਾਂਗੇ ਤੇ ਥੋੜ੍ਹੇ ਜਿਹੇ ਇਹਦੇ ਵਿੱਚ ਤਿਲ ਪਾ ਦਾਂਗੇ। ਇਹ ਬਿਲਕੁਲ ਆਪਸ਼ਨਲ ਨੇ।
ਤੇ ਹੁਣ ਕਰਾਂਗੇ ਫਟਾਫਟ ਸਟਫਿੰਗ ਦੀ ਤਿਆਰੀ। ਇੱਥੇ 2-3 ਚਮਚ ਤੇਲ ਦੇ ਲਵਾਂਗੇ। ਤੇਲ ਅਸੀਂ ਇਹਦੇ ਵਿੱਚ ਘੱਟ ਯੂਜ਼ ਕਰਾਂਗੇ। ਤੇਲ ਗਰਮ ਹੋਣ ਤੇ ਪਾ ਦਾਂਗੇ ਅੱਧਾ ਚਮਚ ਜ਼ੀਰਾ। ਜ਼ੀਰਾ ਜਦੋਂ ਬਰਾਊਨ ਹੋ ਜੇ ਤਾਂ ਇੱਥੇ ਅਸੀਂ ਅਦਰਕ ਤੇ ਹਰੀ ਮਿਰਚ ਨੂੰ ਕੁੱਟ ਕੇ ਪਾਵਾਂਗੇ। ਥੋੜਾ ਜਿਹਾ ਇਹਦੇ ਵਿੱਚ ਮੈਂ ਸੁੱਕਾ ਧਨੀਆ ਵੀ ਪਾਇਆ ਸੀ, ਉਹਨੂੰ ਵੀ ਦਰਦਰਾ ਜਿਹਾ ਕੁੱਟ ਲਾਂਗੇ। 2 ਮਿੰਟ ਲਈ ਇਹਨਾਂ ਨੂੰ ਭੁੰਨ ਕੇ ਅਸੀਂ ਇਹਦੇ ਵਿੱਚ ਪਾ ਦਾਂਗੇ ਮਟਰ। ਮੈਂ ਇੱਥੇ ਫਰੋਜ਼ਨ ਮਟਰ ਦਾ ਯੂਜ਼ ਕਰ ਰਹੀ ਹਾਂ, ਤੁਸੀਂ ਫਰੈਸ਼ ਮਟਰ ਵੀ ਪਾ ਸਕਦੇ ਹੋ, ਸਿਰਫ ਉਹਨਾਂ ਨੂੰ ਬੋਇਲ ਕਰਕੇ ਇਹਦੇ ਵਿੱਚ ਪਾਣਾ ਆ। ਹੁਣ ਮਸਾਲੇ ਪਾਵਾਂਗੇ। ਅੱਧਾ ਚਮਚ ਹਲਦੀ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਟੇਸਟ ਦੇ ਅਕੋਰਡਿੰਗ ਨਮਕ ਤੇ ਥੋੜਾ ਜਿਹਾ ਗਰਮ ਮਸਾਲਾ ਪਾ ਕੇ ਤੇ ਥੋੜਾ ਜਿਹਾ ਪਾਣੀ ਪਾ ਕੇ ਇਹਨਾਂ ਨੂੰ ਮਸਾਲਿਆਂ ਨੂੰ ਭੁੰਨਾਂਗੇ। ਮਸਾਲੇ ਅਸੀਂ ਲੋ ਫਲੇਮ ਤੇ ਪਾਵਾਂਗੇ ਤਾਂ ਕਿ ਜਲਣ ਨਾ। ਥੋੜੀ ਦੇਰ ਮਸਾਲਿਆਂ ਨੂੰ ਭੁੰਨ ਕੇ ਹੁਣ ਇਹਦੇ ਵਿੱਚ ਉਬਲੇ ਹੋਏ ਆਲੂ ਐਡ ਕਰ ਦਾਂਗੇ। ਇਹਨਾਂ ਨੂੰ ਮੈਂ ਥੋੜੀ ਦੇਰ ਪਹਿਲਾਂ ਉਬਾਲ ਕੇ ਰੱਖ ਲਿਆ ਸੀ। ਆਲੂ ਅਸੀਂ ਬਿਲਕੁਲ ਮੈਸ਼ ਕਰਕੇ ਨਹੀਂ ਪਾਣੇ, ਬਸ ਹੱਥਾਂ ਨਾਲ ਤੋੜਦੇ ਹੋਏ ਆਲੂ ਇਹਦੇ ਵਿੱਚ ਪਾ ਦਾਂਗੇ। ਬੜੇ ਥੋੜੇ ਜਿਹੇ ਮਸਾਲਿਆਂ ਨਾਲ ਅਸੀਂ ਸਟਫਿੰਗ ਤਿਆਰ ਕੀਤੀ ਹੈ। ਬਾਜ਼ਾਰ ਵਿੱਚ ਵੀ ਇਸੇ ਤਰ੍ਹਾਂ ਹੀ ਸਟਫਿੰਗ ਤਿਆਰ ਕੀਤੀ ਜਾਂਦੀ ਹੈ, ਬੜੇ ਸਿੰਪਲ ਜਿਹੇ ਮਸਾਲਿਆਂ ਦੇ ਨਾਲ। ਹੁਣ ਆਲੂਆਂ ਨੂੰ ਚੰਗੀ ਤਰ੍ਹਾਂ ਮਸਾਲਿਆਂ ਦੇ ਨਾਲ ਮਿਕਸ ਕਰ ਲਾਂਗੇ। ਬਰੀਕ ਕੱਟਿਆ ਹੋਇਆ ਧਨੀਆ ਪਾ ਦਾਂਗੇ। ਇੱਕ ਵਾਰੀ ਫੇਰ ਮਿਕਸ ਕਰ ਲਾਂਗੇ ਤੇ ਇਹਨੂੰ ਇੱਕ ਪਲੇਟ ਵਿੱਚ ਕੱਢ ਕੇ ਰੱਖ ਲਾਂਗੇ ਠੰਡਾ ਹੋਣ ਵਾਸਤੇ। ਹੁਣ ਅਸੀਂ ਸਮੋਸੇ ਫਰਾਈ ਕਰਨ ਵਾਸਤੇ ਤੇਲ ਗਰਮ ਕਰਾਂਗੇ। ਤੇਲ ਨੂੰ ਇੱਕ ਵਾਰੀ ਗਰਮ ਕਰਕੇ ਗੈਸ ਦੀ ਫਲੇਮ ਲੋ ਕਰ ਦਾਂਗੇ। ਇੱਥੇ ਆਟੇ ਨੂੰ ਚੈੱਕ ਕਰ ਲੈਂਦੇ ਆ। ਥੋੜਾ ਜਿਹਾ ਘਿਓ ਪਾਵਾਂਗੇ ਆਟੇ ਦੇ ਉੱਪਰ ਤੇ ਇਹਨੂੰ ਇੱਕ ਵਾਰੀ ਫੇਰ ਗੁੰਨ ਲਵਾਂਗੇ 1 ਮਿੰਟ ਵਾਸਤੇ। ਇੱਥੇ ਆਟੇ ਨੂੰ ਅਸੀਂ ਚੰਗੀ ਤਰ੍ਹਾਂ ਮਲ ਕੇ ਰੱਖ ਲਿਆ ਹੈ। ਹੁਣ ਇਹਦੇ ਛੋਟੇ ਛੋਟੇ ਪੇੜੇ ਕਰਾਂਗੇ। ਇੱਥੇ ਅਸੀਂ ਨਿੰਬੂ ਦੇ ਸਾਈਜ਼ ਦੇ ਪੇੜੇ ਕਰਾਂਗੇ, ਛੋਟੇ ਛੋਟੇ, ਕਿਉਂਕਿ ਅਸੀਂ ਛੋਟੇ ਸਮੋਸੇ ਬਣਾ ਰਹੇ ਹਾਂ, ਇਸ ਲਈ ਛੋਟੇ ਛੋਟੇ ਪੇੜੇ ਕਰਕੇ ਇੱਕ ਸਾਈਡ ਤੇ ਰੱਖੀ ਜਾਵਾਂਗੇ। ਦੇਖੋ, ਅਸੀਂ ਇੱਥੇ ਸਾਰੇ ਪੇੜੇ ਕਰਕੇ ਰੱਖ ਲਏ ਨੇ। ਹੁਣ ਅਸੀਂ ਇਹਨਾਂ ਨੂੰ ਵੇਲਾਂਗੇ। ਕੋਈ ਵੀ ਆਟਾ ਜਾਂ ਤੇਲ ਲਗਾਉਣ ਦੀ ਇੱਥੇ ਜ਼ਰੂਰਤ ਨਹੀਂ ਹੈ। ਰੋਟੀ ਵਾਂਗੂ ਵੇਲਾਂਗੇ, ਸਿਰਫ ਅਸੀਂ ਇਹਦੀ ਥੋੜੀ ਜਿਹੀ ਲੰਬੇ ਰੋਕ ਨੂੰ ਵੇਲਾਂਗੇ, ਥੋੜੀ ਓਵਲ ਸ਼ੇਪ ਰੱਖਾਂਗੇ। ਫਿਰ ਅੱਧ ਵਿੱਚੋਂ ਕੱਟ ਲਗਾ ਕੇ ਨਾਈਫ ਦੇ ਨਾਲ ਅਸੀਂ ਇਹਨਾਂ ਨੂੰ ਇੱਕ ਸਾਈਡ ਤੇ ਰੱਖੀ ਜਾਵਾਂਗੇ। ਸਾਰੇ ਪੇੜੇ ਇਦਾਂ ਹੀ ਵੇਲ ਕੇ ਅਸੀਂ ਕੱਟ ਕਰਕੇ ਰੱਖ ਲਾਂਗੇ।
ਚਲੋ ਜੀ, ਹੁਣ ਸਾਰੀ ਤਿਆਰੀ ਹੋ ਗਈ ਹੈ। ਹੁਣ ਇਹਦੇ ਵਿੱਚ ਆਲੂਆਂ ਦੀ ਸਟਫਿੰਗ ਕਰ ਲਾਂਗੇ। ਇੱਥੇ ਮੈਂ ਦੋ ਸਮੋਸਿਆਂ ਦੀ ਸਟਫਿੰਗ ਕਰ ਲਈ ਹੈ। ਹੁਣ ਮੈਂ ਤੁਹਾਨੂੰ ਦਿਖਾਨੀ ਆ। ਇੱਕ ਸਾਈਡ ਤੇ ਪਾਣੀ ਲਗਾ ਕੇ ਉਹਨੂੰ ਫੋਲਡ ਕਰਦੇ ਹੋਏ ਇਹਦੀ ਇੱਕ ਕੋਨ ਬਣਾ ਲਾਂਗੇ। ਤੁਸੀਂ ਦੇਖ ਸਕਦੇ ਹੋ, ਬੜੇ ਸੌਖੇ ਤਰੀਕੇ ਨਾਲ ਕੋਨ ਬਣ ਜਾਂਦੀ ਹੈ। ਹੁਣ ਇਹਦੇ ਵਿੱਚ ਥੋੜੀ ਜਿਹੀ ਸਟਫਿੰਗ ਪਾਵਾਂਗੇ, ਅੱਧੇ ਕੁ ਚਮਚ ਦੇ ਕਰੀਬ, ਤੇ ਚਮਚ ਨਾਲ ਹੀ ਦਬਾਉਂਦੇ ਹੋਏ ਅਸੀਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਭਰ ਲਾਂਗੇ। ਤੇ ਹੁਣ ਇਹਦੇ ਕਿਨਾਰਿਆਂ ਤੇ ਥੋੜਾ ਥੋੜਾ ਪਾਣੀ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਸੀਲ ਕਰ ਦਾਂਗੇ। ਇਹ ਦੇਖੋ, ਪਹਿਲਾਂ ਇੱਕ ਸਾਈਡ ਤੋਂ ਕਰਾਂਗੇ, ਫਿਰ ਸੈਂਟਰ ਵਿੱਚੋਂ ਫੋਲਡ ਕਰਦੇ ਹੋਏ ਦੂਸਰੀ ਸਾਈਡ ਤੋਂ, ਤੇ ਇਸ ਸਾਈਡ ਤੋਂ ਵੀ ਅਸੀਂ ਬੰਦ ਕਰ ਦਾਂਗੇ। ਤੇ ਥੋੜਾ ਜਿਹਾ ਉੱਪਰ ਵੱਲ ਨੂੰ ਫੋਲਡ ਕਰਕੇ, ਜਿਹਦੇ ਨਾਲ ਸਮੋਸਾ ਬੈਠ ਜਾਵੇ। ਇਸ ਤਰੀਕੇ ਨਾਲ ਸਾਰੇ ਸਮੋਸੇ ਅਸੀਂ ਤਿਆਰ ਕਰ ਲਾਂਗੇ। ਦੇਖੋ, ਮੈਂ ਤੁਹਾਨੂੰ ਇੱਕ ਹੋਰ ਸਮੋਸੇ ਵਿੱਚ ਸਟਫਿੰਗ ਕਰਕੇ ਦਿਖਾਨੀ ਆ। ਜਿਹੜੀ ਸਾਈਡ ਸਿੱਧੀ ਹੈ, ਉਹ ਸਾਈਡ ਤੇ ਅਸੀਂ ਪਾਣੀ ਲਗਾਵਾਂਗੇ, ਗੋਲ ਸਾਈਡ ਤੇ ਨਹੀਂ। ਤੇ ਇਹਨੂੰ ਆਪਣੇ ਹੱਥਾਂ ਦੇ ਨਾਲ ਇੱਕ ਫਿੰਗਰ ਦੇ ਨਾਲ ਫੋਲਡ ਕਰਦੇ ਹੋਏ ਦੂਸਰੀ ਸਾਈਡ ਨਾਲ ਮਿਲਾ ਦਾਂਗੇ, ਇੱਕ ਕੋਨ ਜਿਹੀ ਬਣ ਜੇਗੀ। ਇਹ ਦੇਖੋ, ਹੁਣ ਇਹਦੇ ਵਿੱਚ ਸਟਫਿੰਗ ਕਰਾਂਗੇ। ਜ਼ਿਆਦਾ ਸਟਫਿੰਗ ਨਹੀਂ ਕਰਨੀ। ਇੱਕ ਛੋਟਾ ਚਮਚ, ਮਤਲਬ ਅੱਧਾ ਕੁ ਚਮਚ ਅਸੀਂ ਇਹਦੇ ਵਿੱਚ ਸਟਫਿੰਗ ਕਰਾਂਗੇ। ਕਿਨਾਰਿਆਂ ਤੇ ਪਾਣੀ ਲਗਾਉਂਦੇ ਹੋਏ ਅਸੀਂ ਇਹਨੂੰ ਬੰਦ ਕਰ ਦਾਂਗੇ। ਪਾਣੀ ਲਗਾਉਣ ਨਾਲ ਸਮੋਸਾ ਬਿਲਕੁਲ ਸੀਲ ਹੋ ਜਾਏਗਾ, ਤੇਲ ਵਿੱਚ ਪਾਇਆ ਖੁੱਲੇਗਾ ਨਹੀਂ। ਇਹ ਦੇਖੋ, ਇੱਕ ਸਾਈਡ ਤੋਂ ਫੋਲਡ ਕਰਦੇ ਹੋਏ ਅਸੀਂ ਚੰਗੀ ਤਰ੍ਹਾਂ ਇਹਦੇ ਕਿਨਾਰੇ ਬੰਦ ਕਰ ਦਾਂਗੇ। ਇੱਥੇ ਅਸੀਂ ਅੱਧੇ ਆਟੇ ਦੇ ਸਮੋਸਿਆਂ ਦੀ ਫਿਲਿੰਗ ਕਰ ਲਈ ਹੈ। ਹੁਣ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਤੇਲ ਅਸੀਂ ਗਰਮ ਕਰਨ ਵਾਸਤੇ ਰੱਖਿਆ ਸੀ। ਗਰਮ ਕਰਨ ਤੋਂ ਬਾਅਦ ਤੇਲ ਦੀ ਫਲੇਮ ਇੱਥੇ ਲੋ ਕਰ ਦਿੱਤੀ ਸੀ। ਬਿਲਕੁਲ ਲੋ ਫਲੇਮ ਤੇ ਅਸੀਂ ਇਹਦੇ ਵਿੱਚ ਸਮੋਸੇ ਪਾਵਾਂਗੇ। ਤੇਲ ਬਿਲਕੁਲ ਵੀ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਸਮੋਸੇ ਬਾਹਰੋਂ ਕਾਲੇ ਹੋ ਜਾਣਗੇ, ਬਿਲਕੁਲ ਸੌਫਟ ਜਿਹੇ ਬਣਨਗੇ, ਕ੍ਰਿਸਪੀ ਤੇ ਖਸਤਾ ਬਿਲਕੁਲ ਨਹੀਂ ਬਣਨਗੇ। 5 ਮਿੰਟ ਬਾਅਦ ਅਸੀਂ ਇਹਨਾਂ ਨੂੰ ਇੱਕ ਵਾਰੀ ਹਿਲਾਵਾਂਗੇ। ਦੇਖੋ, ਬਿਲਕੁਲ ਲੋ ਫਲੇਮ ਤੇ ਸਮੋਸੇ ਫਰਾਈ ਹੋ ਰਹੇ ਨੇ। 10 ਤੋਂ 12 ਮਿੰਟ ਵਿੱਚ ਸਮੋਸਿਆਂ ਤੇ ਇਹ ਵਾਲਾ ਕਲਰ ਆ ਗਿਆ ਹੈ। ਬਹੁਤ ਵਧੀਆ ਕਲਰ ਆਇਆ ਹੈ। ਸਮੋਸੇ ਸਾਡੇ ਫਰਾਈ ਹੋ ਗਏ ਨੇ। ਇਹਨਾਂ ਨੂੰ ਅਸੀਂ ਬਾਹਰ ਕੱਢ ਲਾਂਗੇ। ਇੱਥੇ ਅਸੀਂ ਦੂਸਰਾ ਬੈਚ ਵੀ ਤਿਆਰ ਕਰ ਲਿਆ ਸਮੋਸਿਆਂ ਦਾ। ਇਹਨਾਂ ਨੂੰ ਵੀ ਫਰਾਈ ਕਰ ਲਾਂਗੇ।
ਦੇਖੋ, ਇੱਥੇ ਮੈਂ ਸਾਰੇ ਸਮੋਸੇ ਫਰਾਈ ਕਰ ਲਏ ਨੇ ਤੇ ਇਹਨਾਂ ਨੂੰ ਬਾਹਰ ਕੱਢ ਕੇ ਸਰਵ ਕਰ ਲਾਂਗੇ। ਤੁਹਾਡੇ ਘਰ ਗੈਸਟ ਆਣੇ ਹੋਣ ਜਾਂ ਤੁਸੀਂ ਘਰ ਵਿੱਚ ਹੀ ਸਮੋਸੇ ਬਣਾਉਣੇ ਹੋਣ ਤਾਂ ਬੜੀ ਆਸਾਨੀ ਨਾਲ ਤੁਸੀਂ ਇਹ ਸਮੋਸੇ ਘਰ ਵਿੱਚ ਬਣਾ ਸਕਦੇ ਹੋ। ਦੇਖੋ, ਕਿੰਨਾ ਸੋਹਣਾ ਕਲਰ ਆਇਆ ਹੈ। ਸਮੋਸਿਆਂ ਨੂੰ ਸਰਵ ਕਰ ਲਾਂਗੇ। ਮੈਂ ਇਹਨੂੰ ਪੁਦੀਨੇ ਦੀ ਹਰੀ ਚਟਨੀ ਤੇ ਜੋ ਮੈਂ ਗੁੜ ਦੀ ਚਟਨੀ ਬਣਾਈ ਸੀ, ਉਹਦੇ ਨਾਲ ਸਰਵ ਕਰਾਂਗੀ। ਤੁਸੀਂ ਇਹਨੂੰ ਛੋਲਿਆਂ ਦੇ ਨਾਲ ਜਾਂ ਆਲੂ ਦੀ ਸਬਜ਼ੀ ਦੇ ਨਾਲ ਵੀ ਸਰਵ ਕਰ ਸਕਦੇ ਹੋ। ਉਹਦੇ ਨਾਲ ਵੀ ਸਮੋਸੇ ਬਹੁਤ ਟੇਸਟੀ ਲੱਗਦੇ ਨੇ। ਆਪਣੇ ਘਰ ਵਿੱਚ ਜ਼ਰੂਰ ਇਹ ਰੈਸਪੀ ਟਰਾਈ ਕਰੋ। ਜੇ ਰੈਸਪੀ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ।